ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਵਹਿੜਾਂ ਵਿਖਾਉਣੀਆਂ, ਚਾਰ ਪੰਜ ਵਹਿੜਾਂ ਸੇਲ ਹੈ ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ, ਪੰਜ ਨਗ ਹੈ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜਿੱਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਵੀਰੇ ਮੋਗਾ ਪੈਂਦੀ ਹੈ ਜੀ।
ਫੋਨ ਨੰਬਰ ਦੱਸ ਦਈਏ।
ਉਨਾਸੀ ਜ਼ੀਰੋ ਸਤਾਰਾਂ ਜੀ ਪਚਵੰਜਾ ਛੇ ਸੌ ਤਰੇਹਠ ਆ ਜੀ।
ਕਿੰਨੇ ਪਸ਼ੂ ਵਿਕਾਊ ਕਰ ਦਿੱਤਾ ਕਿ ਸਾਰੀ ਵਿਕਾਊ ਆ?
ਪਸ਼ੂ ਹੈ ਪਸ਼ੂ ਹੈਗੇ ਆ ਬਾਈ ਚਾਰ ਪੰਜ ਆ, ਉਹ ਵੀ ਗਾਂ ਹੁਣੇ ਆਈਆਂ ਦੋ ਤਿੰਨ ਗਾਂਆਂ ਦੇ ਵਿੱਚੋਂ।
ਠੀਕ ਹੈ।
ਹਾਂ, ਇਹ ਵੀਰੇ ਰੀਜਨਲ ਦੂਜਾ ਸੂਆ ਵੈੜ ਸੂੰਦੀ ਆ।
ਕਿੰਨਵਾਂ ਸੂਆ ਜਰਸੀ ਦਾ?
ਕਈ ਭੈਣ ਭਰਾ ਪੰਜਾਬ ਵਾਲੀ ਜਰਸੀ ਮੰਗਦੇ ਹੁੰਦੇ ਆ, ਪੰਜਾਬ ਵਾਲੀ ਜਰਸੀ ਆ। ਦੁੱਧ ਦੱਸਿਆ ਇਹ ਸਤਾਰਾਂ ਅਠਾਰਾਂ ਲੀਟਰ ਪਲੂਨ ਦਾ ਚੋਇਆ ਵਾ, ਠੀਕ ਆ ਨਾ। ਪਰ ਗਾਂ ਸੀਲ ਸਾਊ ਦਾ ਅੰਤ ਮੁੱਕਿਆ ਪਿਆ ਏ, ਦਿਨ ਛੇ ਸੱਤ ਲੈ ਜੂ, ਠੰਡੀ ਸੀਲ ਬਹੁਤ ਆ। ਐਂ ਬਹਿ ਜਾ ਭਲਾ,
ਠੰਡੀ ਸੀਲ ਬਾਈ ਕਹਿੰਦਾ ਬਹੁਤ ਆ। ਆ ਵੇਖੋ, ਉਵੇਂ ਹੀ ਬਹਿ ਗਿਆ ਬਾਈ ਸਿੱਧਾ।
ਥਣ ਪੂਰਾ ਮੁੱਠੀ ਵਾਲਾ ਏ, ਐਂ ਨੀ ਵੀ ਕੋਈ ਥਣ ਵੀ ਝੁਟਕੀ ਵਾਲਾ ਹੋਊਗਾ, ਪੂਰਾ ਮੁੱਠੀ ਵਾਲਾ ਥਣ ਆ।
ਹੂੰ
ਚਾਰੇ ਥਣ ਅੱਡੋ ਅੱਡੀ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਲੈ
ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਵੀਰੇ ਸਤਾਰਾਂ ਅਠਾਰਾਂ ਲੀਟਰ ਵੈੜ ਦਾ ਪਲੂਨ ਦਾ ਦਿੱਤਾ ਵਾ ਇਹ, ਜਿਹੜੇ ਬੰਦੇ ਤੋਂ ਆਪਾਂ ਲਈ ਆ, ਲੋਕਲ ਵੱਛੀ ਲਈ ਵੀ ਆ।
ਜਾਇਜ਼ ਜਿਹਾ ਮੁੱਲ ਦੱਸ ਦੇ ਫਿਰ, ਲੈਣ ਦੇਣ ਵਾਲੀ ਗੱਲ ਆ, ਅਗਲਾ ਆਵੇ ਤੇ ਲੈ ਜੇ, ਕੋਈ ਪਕਾਈ ਨਹੀਂ।
ਮੁੱਲ ਮੁੱਲ ਆਪਾਂ ਭਕਾਈ ਵਾਲਾ ਕਰਦੇ ਨਹੀਂ ਹੁੰਦੇ ਹਿੰਮਤ, ਤੈਨੂੰ ਪਤਾ ਮਾਲ ਕਿੰਨਾ ਹੁੰਦਾ ਰੋਜ਼ ਵਾਂਗੂ। ਅੱਜ ਵੀ ਚਾਰ ਪੰਜ ਪਹਿਲਾਂ ਵੇਚ ਕੇ ਹਟੇ ਗਾਂਆਂ। ਮੁੱਲ ਕਰਾਉਣ ਨੂੰ ਭਲਾ ਪੰਜਾਹ ਪੰਤਾਲੀ ਕਰਾਈ ਚਲੋ, ਸਾਢੇ ਬਿਆਲੀ ਹਜ਼ਾਰ ਦੀ ਜਿਸ ਨੂੰ ਵੱਛੀ ਦੇਣੀ ਆ।
ਸਾਢੇ ਬਿਆਲੀ ਦੀ ਕੱਢੀਏ ਬਾਹਰ ਨੂੰ।
ਹਾਂ, ਪਰ ਪਤਾ ਨਹੀਂ ਕਿਵੇਂ ਦਿਸੂ ਕਿਵੇਂ ਨਾ, ਕੋਈ ਕੋਲ ਆ ਕੇ ਵਹਿੜ ਵੇਖ ਗਿਆ ਬੰਦਾ ਛੱਡ ਕੇ ਨਹੀਂ ਮੁੜਦਾ। ਵੱਛੀ ਚੌਂਕ ਦੌਂਕ ਵਾਲੀ, ਮੂੰਹ ਮੱਥੇ ਦੀ ਬਹੁਤ ਸਾਫ਼ ਆ।
ਸਹੀ ਹੈ ਦੋਸਤੋ, ਸਾਢੇ ਬਿਆਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਦੁੱਧ ਬਾਈ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਪਿਆਜੂ। ਜਰਸੀ ਨਸਲ ਦੀ ਵਹਿੜ ਆ, ਬਦਾਮੀ ਰੰਗ ਦੀ, ਹਵਾਨਾ ਸੋਹਣਾ, ਠੋਸ ਨਿੱਗਰ ਹੈ। ਦੋਸਤੋ, ਨਵਾਈ ਆ ਤਾਂ ਲਾਲੀ ਜੀ ਵਾਲੀ ਭਾ ਮਾਰਦੀ ਆ, ਕਿਉਂਕਿ ਹਜੇ ਗਿੱਲੀ ਪਈ ਆ। ਬਦਾਮੀ ਰੰਗ ਦੀ, ਦੂਜਾ ਸੂਆ, ਜਰਸੀ, ਲੋਕਲ ਬਾਈ ਕਹਿੰਦਾ ਲਈ ਆ। ਸਤਾਰਾਂ ਅਠਾਰਾਂ ਕਿਲੋ ਬਾਈ ਦੱਸਦਾ ਦੁੱਧ ਪਿਆਜੂ, ਹਵਾਨਾ ਸੋਹਣਾ। ਦਿਨ ਕਿੰਨੇ ਦੱਸਿਆ?
ਦਿਨ ਬਾਈ ਸੱਤ ਪਏ ਆ ਭਰਾ।
ਹਫਤੇ ਦੀ ਕੱਚੀ ਆ, ਲਾਏ ਵੱਛੀ ਪਈ ਵੀ ਆ, ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਬਾਕੀ ਦਿਨ ਪੰਜ ਸੱਤ ਇਹਨੇ ਲੈ ਜਾਣੇ ਆ, ਪੰਜਾਂ ਸੱਤਾਂ ਦਿਨਾਂ ਤਾਈਂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ।
ਬਾਈ। ਆਏ ਨਹੀਂ ਵੀ ਕੱਦ ਦਾ ਵੀ ਅੰਦਾਜ਼ਾ ਲਵਾ ਦੇ ਵੀ ਹਿਮਾਚਲ ਵਾਲੀ ਜਰਸੀ ਵਾਂਗੂ ਗੋਡੇ ਕੀ ਜਿੱਡੀ ਹੋਊਗੀ ਪੂਰੀ, ਐ ਵੀ ਉੱਤੋਂ ਵੀ ਚੰਗੀ ਥੱਲਿਓਂ ਵੀ ਅੱਛੀ, ਪੂਰੀ ਫੁੱਲ ਪਲੇਅਰ ਆ ਥੱਲੇ ਤੋਂ ਵੀ।
ਸਹੀ ਹੈ।
ਲੈ
ਆ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵਾਧਾ। ਸਾਢੇ ਬਿਆਲੀ ਹਜ਼ਾਰ ਦੀ ਦੇ ਦੇਣੀ, ਪੰਜ ਸੌ ਵਿੱਚੋਂ ਛੋੜ ਕਰ ਦੂ ਬਾਈ, ਕੋਈ ਗੱਲ ਨਹੀਂ। ਮੈਂ ਹੀ ਕਹਿਦਾ ਆਪਦੇ ਵੱਲੋਂ ਬਿਆਲੀ ਹਜ਼ਾਰ ਦੀ ਲੈ ਜਿਓ। ਸਤਾਰਾਂ ਅਠਾਰਾਂ ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ।
ਪਰ ਭਰਾ ਆਪਾਂ ਇਹ ਗੱਲ ਦਾਅਵੇ ਨਾਲ ਕਹਿੰਦੇ ਆ, ਕੋਈ ਭੈਣ ਭਰਾ ਕਿਸੇ ਦੇ ਘਰੇ ਵੀ ਖੜੀ ਹੋਵੇ ਬਈ, ਹਰੇਕ ਪਚਵੰਜਾ ਮੰਗ ਲੈਂਦੇ ਇਹੋ ਜਿਹੇ ਦਾ।
ਹੂੰ
ਆਪਾਂ ਕਸਾਈ ਨਾਲ ਮਾਲ ਲਿਆ ਹੁੰਦਾ ਗਾਂ ਕੋਲਾ ਹੀ ਲੋਕਾਂ ਨੂੰ ਦੇ ਦੇਣੇ, ਚੱਲ ਕੋਈ ਨਹੀਂ ਆਪਾਂ ਹੋਰ ਲਿਆਉਣੇ ਆ।
ਸਹੀ ਆ।
ਥੱਲੇ ਇੰਨੀ ਸੀਲ ਆ ਨਾ, ਜਿਵੇਂ ਮਰਜ਼ੀ ਬੈਠਾ ਰਹਿ ਲੈ।
ਦੋਸਤੋ ਬਾਈ ਕਹਿੰਦਾ ਹਾਂ ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ। ਦੁੱਧ ਬਾਈ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਪਿਆ ਜੀ। ਇੱਕ ਇਧਰ ਹੋਰ ਵੱਡੀ ਕਾਲੀ ਵੈੜ, ਕਿੰਨਵਾਂ ਸੂਆ?
ਇਹ ਬਈ ਦੂਜਾ ਸੂਆ ਦੱਸਿਆ ਮਾਲਕਾਂ ਨੇ, ਕੋਈ ਭੈਣ ਭਰਾ ਤੀਜੇ ਮੰਨ ਕੇ ਲੈ ਲੇ, ਠੀਕ ਹੈ ਨਾ?
ਠੀਕ ਹੈ, ਸਹੀ ਹੈ।
ਆਪਾਂ ਵੀ ਤੀਜੇ ਮੰਨ ਕੇ ਲਈ ਆ।
ਹੂੰ
ਵੈੜ ਬਹੁਤ ਚੰਗੀ ਆ, ਸਿੰਗ ਹੈ ਨਹੀਂ ਗੇ, ਉਹ ਪਿੱਛੇ ਨੂੰ ਮੀਣੀ ਜੀ ਨਹੀਂ ਹੁੰਦੀ ਐ ਜੀ, ਪਿੱਛੇ ਜਿਹੇ ਨੂੰ ਸਿੰਗ ਆ।
ਹਾਂ ਸਹੀ ਆ।
ਠੰਡੀ ਸੀ ਇੰਨੀ ਅੰਤੋਂ ਪੁੱਜ ਕੇ ਆ ਭਰਾ, ਲੈ ਮਰਜੀ ਬੈਠਾ ਰਹੇ।
ਥਣ ਬਹੁਤ ਸੋਹਣੇ ਨਾ, ਗੁਲਾਬੀ ਗੁਲਾਬੀ ਥਣ ਵੇਖ ਲਓ, ਗੋਰੀਆਂ ਮੇ ਮਾਰ ਗਏ ਆ, ਗੁਲਾਬੀ ਗੁਲਾਬੀ, ਜਿਵੇਂ ਅੰਗਰੇਜ਼ਾਂ ਗੋਰੀਆਂ ਗੋਰੀਆਂ ਹੁੰਦੀਆਂ ਐ ਥਣ ਗੁਲਾਬੀ ਗੁਲਾਬੀ, ਗੋਰੇ ਗੋਰੇ ਥਣ।
ਆਏ ਨਾ ਵੀ ਆਏ ਨਾ ਵੀ ਲੱਤ ਮਾਰ ਜੂ ਨਾ ਕੋਈ ਛੜ ਮਾਰ ਜੂ, ਲੈ ਜਿਵੇਂ ਮਰਜੀ ਬੈਠਾ ਰਹਿ।
ਸਹੀ ਹੈ। ਦਿਨ ਕਿੰਨੇ ਲੈ ਜੂ?
ਦਿਨ ਵੀਰੇ ਸੱਤ ਪਏ ਆ, ਪੂਰੀ ਵੱਡੀ ਵੈੜ ਆ, ਛੋਟੀ ਜਿਹੀ ਨਹੀਂ, ਕੱਦੂ ਨਹੀਂਗਾ।
ਦੁੱਧ ਕਿੰਨਾ ਪਿਆ ਜੂ?
ਸਿੰਘਾਂ ਵਾਲੇ ਪਿੰਡ ਤੋਂ ਲਈ ਆ ਬਈ। ਦੁੱਧ ਆਪਾਂ ਨੂੰ ਦੱਸਿਆ ਮਾਲਕ ਨੇ ਵੀਹ ਇੱਕੀ ਲੀਟਰ।
ਠੀਕ ਆ।
ਕੋਈ ਭੈਣ ਭਰਾ ਵੀ ਆਪਦੀ ਤੱਕ ਨਾਲ ਲੈ ਲੇ ਵੀ ਆਪਾਂ ਅਠਾਰਾਂ ਚੋ ਸਕਦੇ ਹਾਂ, ਵੀਹ ਚੋ ਸਕਦੇ ਹਾਂ ਨਾ, ਆਪਣੀਆਂ ਲੰਗਾਂ ਹੁੰਦੀਆਂ।
ਹੂੰ ਮੁੱਲ ਜਾਇਜ਼ ਆ।
ਮੁੱਲ ਕਿੰਨਾ ਕਰ ਲਈਏ, ਛੋਟਾ ਕਰੀਏ ਕਿ ਵੱਡਾ ਕਰ ਲਈਏ? ਚਲ ਕੋਈ ਨਹੀਂ, ਆਪਾਂ ਕਿਹੜੀ ਗੱਲ ਆ।
ਦੁੱਧ ਬਾਈ ਦੱਸਦਾ ਵੀਹ ਕਿਲੋ ਦਿੱਤਾ, ਸਿੰਘਾਂ ਵਾਲੇ ਪਿੰਡੋਂ ਲਈ ਹੈ। ਜਿਹਦੇ ਪਸੰਦ ਆਊ ਬਾਈ ਕਹਿੰਦਾ ਅਗਲਾ ਆਪਦੀ ਜੱਜਮੈਂਟ ਨਾਲ ਲੈ ਲੇ ਕਿ ਅਠਾਰਾਂ ਕਿਲੋ ਦੇਊ ਕਿ ਵੀਹ ਕਿਲੋ ਦੇਊ।
ਪਰ ਵਹਿੜ ਵਿਖਾ ਦੇ ਵੀ ਛੋ ਵੀ ਛੋਟੀ ਨਹੀਂ ਗੀ, ਕੋਈ ਛੋਟੀ ਨਾ ਸਮਝ, ਤੇ ਦੂਰੋਂ ਵਿਖਾ ਦੇ ਵੀ ਹੈ ਕਿੱਡੀ ਆ।
ਦੋਸਤੋ ਵੈੜ ਵੱਡੀ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਤੀਜੇ ਸੂਏ ਬਾਈ ਕਹਿੰਦਾ ਸੂੰਦੀ ਆ। ਮੁੱਲ ਕਰਦਾ ਦਿੱਤਾ, ਛੋਟਾ ਹੀ, ਵੱਡਾ ਨਹੀਂ ਕਰਨਾ, ਛੋਟਾ ਹੀ ਮੁੱਲ।
ਤਾਂ ਮੁੱਲ ਜਾਂ ਮੈਂ ਕਹਿੰਦਾ ਕੋਈ ਕਿਸੇ ਕੋਲ ਹੋਵੇ ਪੰਜਾਹ ਮੁੱਲ ਕਰੇ, ਅਠੱਤੀ ਦੀ ਦੇਣੀ, ਸੌ ਹੀ ਛੱਡੂ, ਪਰ ਪੰਜ ਸੌ ਨਹੀਂ ਛੱਡਦਾ।
ਅੱਛਾ ਦੋਸਤੋ ਬਾਈ ਕਹਿੰਦਾ ਕਿਸੇ ਭੈਣ ਭਰਾ ਕੋਲੇ ਮਰਜ਼ੀ ਐ ਜੀ ਵੈੜ ਹੋਵੇ, ਇਹੀ ਹੋਵੇ, ਭਾਵੇਂ ਅਗਲਾ ਪੰਜਾਹ ਹਜ਼ਾਰ ਮੁੱਲ ਕਰੂ, ਪਰ ਆਪਾਂ ਅਠੱਤੀ ਹਜ਼ਾਰ ਦੀ ਦੇ ਦੇਣੀ ਆ।
ਹਾਂ,
ਵਿੱਚੋਂ ਇੱਕ ਸੌ ਦਾ ਨੋਟ ਛੱਡਣਾ, ਪੰਜ ਸੌ ਵੀ ਨਹੀਂ ਛੱਡਣਾ। ਬਾਈ ਕਹਿੰਦਾ ਅਠੱਤੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦੇਣੀ ਆ। ਦੁੱਧ ਵੀਰ ਕਹਿੰਦਾ ਅਠਾਰਾਂ ਵੀਹ ਕਿਲੋ ਖੁੱਲਾ ਪਿਆ ਜੂ, ਸਿੰਘਾਂ ਵਾਲੇ ਪਿੰਡ ਤੋਂ ਲਈ ਆ।
ਮੱਛੀ ਆਏਗਾ ਲੇਵੇ ਵਾਲੀ ਆ, ਕੋਈ ਉਹੋ ਜਿਹੀ ਨਹੀਂ ਆਏ, ਬਰੀਕ ਆ ਸਾਰੀ ਵੈੜ।
ਹਾਂ ਆ ਸਾਰੀ ਵਾਲਟਲ ਕੱਢ ਕੇ ਸੂਣਾ ਪੂਰਾ।
ਹੈ ਵੀ ਕਿੱਡੀ ਵਿਖਾ ਦੇ,
ਦੋਸਤੋ ਵੈੜੀ ਵੱਡੀ ਐ, ਐਵੇਂ ਕੋਈ ਭੈਣ ਭਰਾ ਨਿੱਕੀ ਨਾ ਮੰਨੇ, ਕੱਦ ਕਾਠ ਵਾਲੀ ਵੈੜ ਆ, ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ, ਹਵਾਨੇ ਦੇ ਚਾਰ ਚਫੇਰੇ ਵਾਲ ਢਿੱਲਾਂ ਬਹੁਤ ਪਈਆਂ।
ਪੂਰੀ ਵੱਡੀ ਵੈੜ ਆ, ਐ ਵੀ ਛੋਟੀ ਜਿਹੀ ਸਮਝ ਲੈ ਕੋਈ। ਇਹ ਤੋਂ ਬਾਅਦ ਡੱਬੀ ਵਿਖਾ ਦੇ।
ਅਠਾਰਾਂ ਵੀਹ ਕਿਲੋ ਦੁੱਧ ਪਿਆ ਜੂ, ਮੁੱਲ ਅਠੱਤੀ ਹਜ਼ਾਰ। ਵੱਡੀ ਵੈੜ, ਮੁੱਲ ਜਮਾਂ ਛੋਟੀਆਂ ਵਾਲਾ ਅਠੱਤੀ ਹਜ਼ਾਰ। ਤਿੰਨ ਨੰਬਰ।
ਇਹ ਐਚ ਐਫ ਵੈੜ ਆ ਵੀਰੇ, ਇਹ ਆਪਾਂ ਫਾਰਮ ਚੋਂ ਲਈ ਵੀ ਆ ਵੱਛੀ।
ਠੀਕ ਹੈ, ਸਹੀ ਆ,
ਆਏ ਨੇ ਵੀ ਬੜਾ ਵੱਡਾ ਫਾਰਮ ਸੀ, ਤਗੜਾ ਫਾਰਮ ਸੀ, ਸੌ ਸੌ ਲੀਟਰ ਵਾਲੀ, ਪੰਜਾਹ ਪੰਜਾਹ ਲੀਟਰ ਵਾਲੀ ਗਾਂ ਸੀ।
ਠੀਕ ਹੈ,
ਦਸ ਕੁ ਗਾਵਾਂ ਸੀਗੀਆਂ, ਵੀਹ ਬਾਈ ਲੀਟਰ ਵਾਲੀਆਂ ਗਾਵਾਂ ਸੀਗੀਆਂ ਸਾਰੀਆਂ ਉਹਨਾਂ ਕੋਲ।
ਸਹੀ ਹੈ।
ਹਾਂ, ਦੁੱਧ ਦਾ ਰਿਕਾਰਡ ਇਹਦਾ ਵੈੜ ਦਾ ਹੈਗਾ ਤੇਈ ਲੀਟਰ ਦਾ।
ਹੂੰ
ਦੂਜੇ ਸੂਏ ਕਹਿ ਕੇ ਦਿੱਤੀ ਆ, ਤੀਜੇ ਮੰਨ ਕੇ ਲਈ ਆ, ਤੀਜੇ ਮੰਨ ਕੇ ਕੋਈ ਲੈ ਲਈ।
ਕਿੰਨੇ ਦਿਨ ਲੈ ਜੂ?
ਦਿਨ ਹਜੇ ਦਸ ਪਏ
ਜਾਇਜ਼ ਜਿਹਾ ਮੁੱਲ ਦੱਸ ਗਿਆ ਫਿਰ, ਛੋਟਾ ਜਿਹਾ ਭਾ, ਆਏ ਨਾ ਕਰੀ ਖੰਡ, ਜਮਾਂ ਹੀ ਛੋਟਾ ਜਿਹਾ
ਜਮਾਂ ਪੰਤਾਲੀ ਦੀ ਦੇ ਦਾਂਗੇ ਯਾਰ, ਮੁੱਲ ਨੀਗਾ ਮੁੱਲ ਹੁਣ ਇਹ ਚ ਕੋਈ ਬੜਾ ਲਾਭ ਕੱਢਣ ਪਾਉਣ ਵਾਲਾ ਕੰਮ ਹੈ ਨਹੀਂ। ਇਦੂ ਘੱਟ ਤੈਨੂੰ ਪਤਾ ਐਚ ਐਫ ਤਾਂ ਕੋਈ ਦਿੰਦਾ ਨਹੀਂ ਯਾਰ।
ਮੁੱਲ ਕਿੰਨਾ ਕਰਨਾ ਸੀ?
ਮੁੱਲ ਤਾਂ ਪੰਜਾਹ ਕਰਦੇ, ਪੰਤਾਲੀ ਦੀ ਦੇ ਦਾਂਗੇ।
ਮੁੱਲ ਬਾਈ ਕਹਿੰਦਾ ਪੰਜਾਹ ਕਰ ਦੇ, ਚਾਲੀ ਤੇ ਪੰਜ ਪੰਤਾਲੀ ਹਜ਼ਾਰ ਦੀ ਖੰਡ ਕਹਿੰਦਾ ਦੇ ਦੂੰਗਾ।
ਪਰ ਗਾਂ ਦਾ ਲੇਵੇ ਲੂਵੇ ਦੀ ਬਣਤਰ ਬਹੁਤ ਸਾਫ਼ ਆ ਬਾਈ।
ਵਾਲ ਢਿੱਲਾਂ ਹਜੇ ਕਾਫੀ ਬਾਕੀ ਆ। ਆਹ ਸਾਰੀ ਵਾਲ ਢਿੱਲ ਕੱਢ ਕੇ ਸੂਣਾ। ਦਿਨ ਕਿੰਨੇ ਦੱਸਿਆ ਕਰਦਾ ਤਾਂ?
ਦਿਨ ਸੱਤ ਪਏ ਵੀਰੇ ਯਾਰ।
ਹਫਤੇ ਦੀ ਕੱਚੀ ਆ।
ਵਿਖਾ ਦੇ ਲੇਵਾ ਬਈ,
ਹੂੰ ਲੇਵਾ ਵੱਛੀ ਇਹ ਵੀ ਸੋਹਣਾ ਹਵਾਨਾ ਤਿਆਰ ਕਰੂ।
ਲਾਊ ਬਹੁਤ ਵੈੜ ਯਾਰ।
ਤੇਈ ਲੀਟਰ ਦੁੱਧ ਬਾਈ ਦੱਸਦਾ ਕਿ ਇਹਨੇ ਦਿੱਤਾ। ਤੇਈ ਲੀਟਰ ਦੁੱਧ ਦੀ ਬਾਈ ਕਹਿੰਦਾ ਖੁੱਲੀ ਗਾਰੰਟੀ ਆ। ਫਾਰਮ ਚੋਂ ਲਈ, ਕੋਈ ਵੱਡਾ ਫਾਰਮ ਨਹੀਂ ਸੀ, ਦਸ ਵਹਿੜਾਂ ਸੀ ਬਾਈ ਕਹਿੰਦਾ ਜਿਨ੍ਹਾਂ ਤੋਂ ਲਈ ਆ। ਦੁੱਧ ਸਾਰੀਆਂ ਥੱਲੇ ਬਾਈ ਕਹਿੰਦਾ ਵੀਹ ਵੀਹ ਬਾਈ ਕਿਲੋ ਵਾਲੀਆਂ ਵਹਿੜਾਂ ਜਿਨ੍ਹਾਂ ਤੋਂ ਆਪਾਂ ਲਈ ਆ। ਮੁੱਲ ਪੰਤਾਲੀ ਹਜ਼ਾਰ ਦੀ ਯੈਸ ਨੋ ਆ ਬਾਈ ਕਹਿੰਦਾ, ਮੁੱਲ ਤਾਂ ਪੰਜਾਹ ਪਰ ਪੰਤਾਲੀ ਹਜ਼ਾਰ ਦੀ ਦੇ ਦੇਣੀ ਆ।
ਮੜਿਆ ਚੱਲ ਨਵਾਈ ਮੈਥੋਂ ਨਹੀਂ ਗਈ, ਮਿਲਕ ਮੁਲਕ ਵੇਣ ਮੂਣ ਵਿਖਾ ਦੇ, ਸਾਰਾ ਕੁਝ ਬਹੁਤ ਚੰਗਾ ਗਾਂ ਦੇ ਯਾਰ, ਸਾਰੇ ਚੰਗੇ ਆ।
ਹਾਂ, ਮੈਂ ਕਿਵੇਂ ਰੱਸੇ ਜਿਹੀ ਮੋਟੀ ਸਟਰੋਂਗ ਆਉਂਦੀ ਆ, ਪ੍ਰਿੰਟ ਪ੍ਰਿੰਟ ਪੂਰਾ ਸੋਹਣਾ। ਜੇ ਕਿਤੇ ਨਵਾਈ ਨਵੂਈ ਹੁੰਦੀ, ਸ਼ੈਂਪੂ ਸ਼ੈਂਪੂ ਵੱਜਿਆ ਹੁੰਦਾ, ਇਹੀ ਕਰਮ ਵਾਲੀ ਸ਼ੀਸ਼ੇ ਵਾਂਗੂ ਚਮਕਦੀ, ਥੋੜੀ ਜਿਹੀ ਡਰਦੀ ਆ।
ਊਂ ਹੂੰ ਸੀਲ ਆ, ਡਰਦੀ ਜ਼ਰੂਰ ਆ, ਡਰਪੋਕ ਵਾਲੇ ਮੂੰਹ ਫਾੜੇ ਊਂ ਸੀਲ ਆ।
ਹਾਂ, ਸੀਲ ਸਾਊ ਫੁੱਲ ਹੈ, ਕੋਈ ਗਰਮ ਨਾ ਮੰਨਿਓ, ਫੁੱਲ ਸੀਲ ਆ, ਭਾਵੇਂ ਜਵਾਕ ਚੋਈ ਜਾਣ ਅਗਲਿਆਂ ਦੇ।
ਹਾਂ ਲੈ ਇਹ ਬੱਚੀ ਲਾਏ ਬਹੁਤ ਯਾਰ, ਲਾਊ ਬਹੁਤ ਯਾਰ, ਕੱਚੀ ਆ ਬੱਚੀ।
ਹਾਂ, ਕੱਚੀ ਕੱਚੀ ਆ।
ਕੋਈ ਭੈਣ ਭਰਾ ਸਾਂਭ ਲੂ ਯਾਰ, ਭਲਾ ਵੱਛੀ ਪੈਂਹਠ ਹਜ਼ਾਰ ਦੀ ਵੇਚ ਲਾ ਹਿੰਮਤ, ਵੱਛੀ ਚੰਗੀ ਬਹੁਤ, ਬਰੀਕੀਆਂ ਵਾਲੀਆਂ ਵੈੜ ਚ।
ਹੂੰ ਸਹੀ ਆ। ਬਾਈ ਕਹਿੰਦਾ ਤਿਆਰ ਹੋਈ ਪੈਂਹਠ ਹਜ਼ਾਰ ਦੀ ਆ, ਐਚ ਐਫ ਨਸਲ ਦੀ ਡੱਬੀ ਵੈੜ ਪੰਤਾਲੀ ਹਜ਼ਾਰ ਦੀ ਦੇ ਦੇਣੀ ਆ, ਚਾਲੀ ਤੇ ਪੰਜ। ਇੱਕ ਆ ਲਾਸਟ ਤੇ ਵੈੜ ਰਹਿ ਗਈ ਆ, ਉਹ ਪਰਲੀ ਸੂਈ ਵੀ
ਉਹ ਸੂਈ ਵੀ ਵਿਕੀ ਵੀ ਆ ਬਈ ਯਾਰ।
ਠੀਕ ਹੈ। ਕਿੰਨਵਾਂ ਸੂਆ ਇਹਦਾ?
ਇਹ ਬਈ ਤੀਜਾ ਸੂਆ ਹੀ ਇਹ ਸੂੰਦੀ ਆ। ਇਹ ਦੇ ਦਾਂਗੇ ਹਾਂ ਨਾ ਪੈਂਤੀ ਹਜ਼ਾਰ ਦੀ ਬੱਚੀ।
ਤੀਜਾ ਸੂਆ ਹੀ ਬਾਈ ਕਹਿੰਦਾ ਆਹ ਸੂੰਦੀ ਆ, ਹਾਂ ਨਾ ਦੇ ਦਿਆਂਗੇ ਪੈਂਤੀ ਹਜ਼ਾਰ ਦੀ। ਕ੍ਰੋਸ ਅੰਗ ਆ, ਮੱਝ ਵਾਲਾ ਮੋਟਾ ਹੱਥ ਚਵਾਈ ਵਾਲਾ ਜਾਨ ਵਾਲਾ ਥਣ ਆ।
ਦੁੱਧ ਵੀ ਚੌਦਾਂ ਪੰਦਰਾਂ ਕਿਲੋ ਗਾਰੰਟੀ ਵਾਲੀ ਦੀ ਗੱਲ ਆ ਜੀ।
ਦੁੱਧ ਵੀ ਬਾਈ ਕਹਿੰਦਾ ਚੌਦਾਂ ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਆ ਇਹਦੀ, ਖੁੱਲਾ ਪਿਆਊਗੀ, ਭਾਵੇਂ ਕੋਈ ਭੈਣ ਭਰਾ ਸੌਦਾ ਕਰ ਲੇ, ਜਿੱਦਣ ਸੂ ਪੈਂਦੀ ਆ ਅਗਲਾ ਦੁੱਧ ਚੌਦਾਂ ਪੰਦਰਾਂ ਕਿਲੋ ਕੰਡੇ ਤੇ ਜੋਖ ਕੇ ਲੈ ਜੇ।
ਇਹ ਯਾਰ ਇਹ ਥਣ ਥੁਣ ਬਹੁਤ ਚੰਗਾ ਲੱਗਾ ਵੱਛੀ ਨੂੰ।
ਹਾਂ, ਥਣ ਪੂਰਾ ਚੰਗਾ, ਮੱਝ ਵਾਲਾ ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਆ। ਪੈਂਤੀ ਹਜ਼ਾਰ ਦੀ ਦੇ ਦੇਣੀ ਆ, ਪੈਂਤੀ ਹਜ਼ਾਰ ਚੋਂ ਮਾਣ ਹੋ ਜੂ। ਇੱਕ ਗੱਲ ਹੋਰ ਹੈ, ਬਾਕੀ ਮਰਜ਼ੀ ਤੁਸੀਂ ਆਪਦੀ ਕਰਨੀ ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਇੱਕ ਸਲਾਹ ਦਿੰਦਾ ਮੈਂ ਤੁਹਾਨੂੰ ਛੋਟੀ ਜੀ, ਹਿਮਾਚਲ ਵਾਲੀ ਜਰਸੀ ਲੈਣ ਨਾਲੋਂ ਉਹ ਤੇ ਪੈਂਤੀ ਚਾਲੀ ਹਜ਼ਾਰ ਲਾਉਣ ਨਾਲੋਂ ਆਹ ਵੈੜ ਲਈ ਚੰਗੀ ਆ। ਹੈ ਤਾਂ ਪਤਾ ਨਾ ਆਪਣੀ ਇੱਧਰਲੀ ਆ, ਅੰਗ ਜ਼ਰੂਰ ਕ੍ਰੋਸ ਆ, ਦੁੱਧ ਵੀ ਮੱਝਾਂ ਵਰਗਾ ਆਊ। ਤੇ ਜਿਹੜੀ ਉਹ ਆਪਾਂ ਪੈਂਤੀ ਚਾਲੀ ਹਜ਼ਾਰ ਦੀ ਹਿਮਾਚਲ ਵਾਲੀ ਲੈਂਦੇ ਆ, ਉਹ ਦੁੱਧ ਸੱਤ ਅੱਠ ਕਿਲੋ ਹੀ ਦਿੰਦੀਆਂ। ਤੇ ਦੁੱਧ ਬਾਈ ਕਹਿੰਦਾ ਚੌਦਾਂ ਕਿਲੋ ਦੁੱਧ ਦੀ ਗਾਰੰਟੀ ਆ, ਚੌਦਾਂ ਪੰਦਰਾਂ ਖੁੱਲਾ ਪਿਆ ਜੂ। ਬਾਕੀ ਖੁੱਲੀ ਛੋੜ ਬਾਈ ਨੇ ਦੇਤੀ ਆ, ਭਾਵੇਂ ਅਗਲਾ ਸੂਈ ਤੋਂ ਲੈ ਜੇ।
ਵੈੜ ਜਾਣ ਵਾਲੀ ਆ, ਵੈੜ ਜਾਣ ਵਾਲੀ ਆ, ਵੈੜ ਲਿੱਸੀ ਫਿੱਕੀ ਵੀ ਨੀ ਗੀ, ਗਾਂ ਜਾਣ ਵਾਲੀ, ਦੁੱਧ ਕੱਢ ਵੀ ਦਿੰਦੀ ਆ।
ਛੱਤੀ ਹਜ਼ਾਰ ਦੀ ਦੇ ਦੇਣੀ ਆ। ਹਾਂ ਹੂੰ ਬਾਕੀ ਲੋਕਲ ਵੱਛੀ ਲਈ ਆ।
ਹਾਂ, ਉਹ ਵੱਛੀ ਦਾ ਵੇਖ ਲੇਵਾ ਹੁਣ ਵਿਖਾ ਬਈ ਕੀ ਚੀਜ਼ ਆ, ਪੂਰੀ ਐ ਭੈਣ ਭਰਾ ਚੇਤਾ ਹੀ ਕਰੂ ਲੈ ਗਿਆ ਵੱਛੀ।
ਠੀਕ ਹੈ
ਪੂਰੀ ਚੰਗੀ ਵੱਛੀ ਲਈ ਵੀ ਫਾਰਮ ਚੋਂ ਆ, ਲਈ ਵੀ ਚੰਗੇ ਸਲੋਤੇ ਵਾਲੇ ਥਾਂ ਤੋਂ ਆ।
ਠੀਕ ਹੈ।
ਹਾਂ, ਬਾਕੀ ਤੈਨੂੰ ਪਤਾ ਯਾਰ ਪੰਤਾਲੀ ਹਜ਼ਾਰ ਚ ਆਉਂਦਾ ਵੀ ਕੀ ਆ, ਪੱਚੀ ਹਜ਼ਾਰ ਦੀ ਤਾਂ ਐਚ ਐਫ ਵੱਛੀ ਵਿਕੀ ਜਾਂਦੀ ਆ ਯਾਰ।
ਹਾਂ, ਇਹ ਤਾਂ ਗੱਲ ਹੈਗੀ, ਪੱਚੀ ਪੱਚੀ ਹਜ਼ਾਰ ਦੀਆਂ ਤਾਂ ਐਚ ਐਫ ਵਹਿੜਾਂ ਵਿਕੀ ਜਾਂਦੀਆਂ, ਛੋਟੀਆਂ ਹੀਫਰਾਂ।
ਹਾਂ।
ਅੱਜ ਦੀ ਵੀਡੀਓ ਦੇ ਵਿੱਚ ਚਾਰ ਪਸ਼ੂ ਆ, ਬਿਲਕੁਲ ਜਾਇਜ਼ ਮੁੱਲ ਦੇ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਫੋਨ ਨੰਬਰ ਸਕਰੀਨ ਤੇ ਆ, ਪਿੰਡ ਚੜੈਕ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।